ਇੰਨਾ ਬੜਾ ਤਾਂ ਗੱਡੀ ਇਹਦੇ ਨਾਲ।
ਹੁਣ ਮੈਂ ਭਰਾਵਾ ਇਹਦਾ ਕਿਸ਼ਤਾਂ ਲਾਹੁਣ ਡਿਆ, ਮੈਂ ਤਾਂ ਨਹੀਂ ਵੇਖ ਸਕਦਾ ਤੁਹਾਡੇ ਮਗਰ ਆ ਕੇ।
ਓਏ ਭਰਾਵਾ।
ਇਹ ਭਲਵਾਨ ਜੀ, ਆਈਫੋਨ ਵੀ ਉਹਦੇ ਕੋਲ ਸੁੱਟ ਦੋ ਦਰਿਆ 'ਚ।
ਤੇਰੇ ਤੋਂ ਵੀ ਆਈਫੋਨ ਸੁੱਟਾਂ ਨਾਲ ਹੀ।
ਸੁੱਟਾਂ, ਮੈਂ ਤਾਂ ਸ਼ਰਮ ਮੰਨਦਾ ਨਹੀਂ ਬਾਊ।
ਸਤਿ ਸ੍ਰੀ ਅਕਾਲ।
ਨਾ ਗੱਡੀ ਦੀ।
ਆਹੋ ਭਲਵਾਨ ਜੀ, ਰੀਲਾਂ ਭੇਜਦਾ ਮਰਦਾਂ ਵਾਲੀ ਗੱਡੀ ਨਹੀਂ, ਜੋ ਬਹਿਣ ਲੱਗਾ, ਮੈਂ ਤੂੰ ਮਰਦਾਂ ਵਾਲੀ ਗੱਡੀ, ਮੈਂ ਸਿਆਣੇ ਮਰਦ ਬਣਨਾ ਈ। ਮਰਦਾਂ ਵਾਲੀ।
ਉਹਨੇ ਵੀ ਪਾਈ ਇੱਕ ਦੂਜੀ ਮਰੀ ਵੀਡੀਓ ਜੀ।
ਭਰਾਵਾ, ਇਹਨੇ ਘਰੇ ਆਉਣਾ ਪੈਣਾ।
ਮੈਂ ਮੈਡ ਸੰਧੂ ਨੇ ਵੀ ਪਾਈ ਵੀਡੀਓ ਜੀ, ਮੈਨੂੰ ਹੁਣ ਗਾਣੇ ਦਾ ਚੇਤਾ ਭੁੱਲ ਗਿਆ ਜਿਹੜਾ ਪਾਇਆ ਸੀ ਉਹਨੇ ਆਪਦੇ ਪੇਜ ਤੇ।
ਉਹਨੇ ਬੜਾ ਉਂਤਰਾ ਪਾਇਆ ਵਾ, ਪਤਾ ਨਹੀਂ ਕੀ।
ਵੇਖਿਆ, ਸੁਣਿਆ ਸੀ ਨਾ?
ਆਹੋ, ਬੜਾ ਗਾਲ ਜੀ ਕੱਢਦਾ, ਮੋਹਰਾ ਜ਼ਿਆਦਾ ਫੀਲਿੰਗ ਚੱਕਦਾ।
ਇਹ ਕਦੀ ਗੋਲੀ ਪਈ।
ਮੀਰਪੁਰੀਆ, ਗੋਲੀ ਡਿੱਗ ਪਈ ਲੂਤਾਂ ਦੀ। ਲੂਤਾਂ ਦੀ ਗੋਲੀ ਡਿੱਗ ਪਈ। ਬੱਬੇ ਦੀਆਂ ਹੋਣੀਆਂ ਫਿਰ। ਬੱਬੇ, ਗੋਲੀ ਡਿੱਗ ਪਈ ਲੂਤਾਂ ਵਾਲੀ ਓਏ। ਬੱਬੇ, ਗੋਲੀ ਡਿੱਗ ਪਈ ਲੂਤਾਂ ਵਾਲੀ।
ਮੋਟੇ, ਜਿੰਨਾ ਤੇਰਾ ਬਾਪੂ ਸੋਹਣਾ, ਤੂੰ ਉਹਦੇ ਮਾਮਾ ਬਾਪੂ ਤੇ ਗਿਆ ਹੀ ਨਹੀਂ।
ਇਹ ਨਾ ਮੰਮੀ ਦੇ ਗਿਆ, ਜੇ ਮੰਮੀ ਦੇ ਗਿਆ ਹੁੰਦਾ ਘੱਟੋ ਘੱਟ 6 ਫੁੱਟ ਹੁੰਦਾ।
ਇਹਦਾ ਸੋਹਣਾ ਜਿੰਨਾ ਸੁਨੱਖਾ ਉਹ, ਤੂੰ ਪਤਾ ਨਹੀਂ ਕਿੱਥੇ ਚੱਲ ਗਿਆ ਕੰਜਰਾ।
ਮੈਂ ਗੁਲਾਬੋ ਚੱਲ ਗਿਆ ਨਾ।
ਉਹਦੀ ਪਰਸਨੈਲਿਟੀ ਬੜੀ ਬਾਪੂ ਤੇਰੇ ਦੀ। ਕਾਹਦਾ ਪ੍ਰਧਾਨ ਆ ਉਹ? ਯੂਨੀਅਨ ਦਾ? ਕਿਸਾਨ ਯੂਨੀਅਨ ਦਾ? ਅੱਛਾ।
ਜ਼ਿਲ੍ਹਾ ਪ੍ਰਧਾਨ।
ਫਿਰ ਤੇ ਉਹ ਵਧੀਆ ਚੀਜ਼ ਹੈ, ਜਿੱਥੇ ਕੋਈ ਹੋ ਜੇ ਲਫੜਾ ਲਫੜਾ ਤੇ ਬਾਪੂ ਜੀ।
ਜ਼ਿਲ੍ਹਾ ਪ੍ਰਧਾਨ ਆ।
ਨਹੀਂ, ਨਹੀਂ, ਉਹਨੂੰ ਤੇ ਫਿਰ ਜੇ ਕੋਈ ਗੱਲਬਾਤ ਹੋ ਜੇ, ਉਹਨੂੰ ਕਹੇ, "ਬਾਪੂ ਆ ਜਾਓ ਬਾਪੂ ਜੀ।" ਇਹੋ ਜਿਹੇ ਬੜੇ ਹੁੰਦੇ ਈ ਨਾ, ਤਿਆਰ ਹੀ ਰਹਿੰਦੇ ਈ, ਇਹਨਾਂ ਟਰਾਲੀ ਤੇ ਤੰਬੂ ਪੱਕਾ ਫਿੱਟ ਕੀਤਾ ਹੁੰਦਾ।
ਪੂਰੀ ਪਾਰਟੀ ਤਗੜੀ ਹੈ।
ਮੇਰੇ ਕਹੇ ਆਪਣੇ ਰੀ ਬਾਪੂ ਕਹਿੰਦਾ, ਲੈ ਪੁਲਿਸ ਆ ਕਿੱਦਾਂ ਰੋਕ ਲੈਣ, ਕਹਿੰਦਾ ਹਰੀ ਗਏ ਨਾ ਜਾਮ ਕਰਦਾ, ਕਹਿੰਦਾ ਫਿਰੋਜ਼ਪੁਰ ਪੁਲ।
ਮੈਂ ਉਹੋ ਚੀਜ਼ ਕਹਿਣਾ ਨਾ। ਨਹੀਂ, ਇਹਨਾਂ ਤੋਂ ਸਾਰੇ ਚਾਲੂ ਭਾਊ, ਇਹਨਾਂ ਜਿੱਥੇ ਮਰਜ਼ੀ ਝੰਡੇ ਜਿਹੇ ਗੱਡ ਕੇ ਬਹਿ ਜਾਣਾ।
ਆਂਹਦਾ ਦੋਵੇਂ ਪੁਲ ਜਾਮ ਕਰਦਾ, ਪਰਵਾਹ ਨਾ ਕਰ, ਜਾਓ। ਆਂਹਦਾ ਤੂੰ ਮੈਂ ਜਗਰਾਬਾ ਸਿੱਧੇ ਚੱਲ ਕੇ ਡਿਊਟੀ ਤੇ ਬਾਪੂ ਦੇ ਆ।
ਓਦਾਂ ਚਾਹੀਦੀ ਸੰਘਰਸ਼ੀ ਟੀਮ ਵੀ ਚਾਹੀਦੀ ਭਰਾਵਾ, ਏਦਾਂ ਦਾ ਸਿਸਟਮ ਚਾਹੀਦਾ।
ਸਹੀ ਗੱਲ ਆ। ਆਪਾਂ ਨਹੀਂ ਕਦੇ ਕਿਹਾ।
ਉਹਦਾ ਕੁੜੀ ਦੇ ਵਿਆਹ ਕੇ ਤੋਰ ਦਿੰਦਾ ਮੈਂ। ਕੁੜੀ ਆ, ਡਾਢੀ ਲਾਈ ਸੁੱਟੀ ਪਈ।
ਸਾਰੀ ਭਾਰਤ ਦੇ ਬੰਦੇ ਚਾਹੀਦੇ, ਟੀਮ ਛੜੇ ਬੰਦੇ ਚਾਹੀਦੇ ਆ।
ਆਪਣੀ ਟੀਮ ਤੇ ਕਮ ਜ਼ਿਆਦਾ ਹੀ ਆ ਕੰਮ।
ਉਹਨੂੰ ਨਾ ਨਾਲ ਸੇਕਾ ਲਾ ਦੇ।
ਨਹੀਂ ਤੇ ਜੇ ਨਹੀਂ ਵਿਆਹ ਹੁੰਦਾ, ਇੱਥੇ ਬਲੀ ਦਾ ਨਹੀਂ ਦੇ ਦਈਏ ਇਹਨਾਂ ਦਾ, ਬਲੀ ਦੇ ਦਈਏ।
ਬਲੀ ਦੇ ਦਈਏ ਇਹਨਾਂ ਦੀ ਭਲਵਾਨ ਜੀ, ਇਹਨਾਂ ਦੀ ਵਾਕਈ ਸਹੀ
ਸਾਰਾ ਛੱਡ ਦਈਏ ਜੱਗੂ।
ਭਰਾਵਾ, ਮਗਰ ਹੋਰ ਵੀ ਆ।
ਨਹੀਂ, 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 ਨਹੀਂ।
ਗੁਰਦੇਵ ਤੇ ਉਹਨਾਂ ਨੂੰ ਪਰਛਾਵਾਂ ਦੇ।
ਉਹਨਾਂ ਦੀ ਨਹੀਂ ਉਮਰ ਕੋਈ ਵੀ, ਉਹਨਾਂ ਨੂੰ ਵਾਕਈ ਉਹਨਾਂ ਨੂੰ ਨਾ ਆਪਣਾ
ਉਹ ਤਾਂ ਹਲੇ ਬੱਚੇ ਆ ਤੇ ਕੱਲ੍ਹ ਜੰਮੇ ਦੋਵੇਂ।
ਹਾਂ, ਵੀ ਉਹਨਾਂ ਨੂੰ ਪਰਛਾਵਾਂ ਨਾ ਦੇ ਦਿਓ।
ਜਿਹੜਾ ਆਇਆ ਮੇਰੇ ਵਾਲਾ ਵਜਨ ਝਾੜਦਾ ਹੁੰਦਾ, ਸਪ੍ਰਿੰਟਾਂ ਹੀ ਮਾਰੀ ਜਾਂਦੀਆਂ।
ਕਾਇਮ ਆ ਜਾ, ਕਾਇਮ ਆ।
ਇੱਥੇ ਆ ਕੋਟ ਵੱਡਾ ਹੀ ਨਾ ਬੜਾ।
ਸਟਾਰ ਬਣਾਉਣਾ ਤੈਨੂੰ, ਠੀਕ ਆ?
ਮਿਹਨਤ ਲਾਉਣਾ ਨਾ।
ਆ ਪਿੰਡ ਤੇਰਾ
ਕਿੱਥੇ ਲਾਉਂਦੇ ਹੁੰਦੇ ਮਿਹਨਤ?
ਰਾਮਪੁਰ ਝੀਤੇ।
ਉੱਥੇ ਰਾਮਪੁਰ ਹੀ? ਕਿੰਨੇ ਜਾਣੇ ਹੁੰਦੇ ਜੀ?
ਉੱਥੇ ਹੈਗੇ 20-25 ਜਣੇ।
ਡੇਲੀ ਲੱਗਦੀ ਮਿਹਨਤ? ਜਿਮ ਜੁਮ ਵੀ?
ਨਹੀਂ, ਜਿਮ ਨਹੀਂ, ਕੱਲੇ ਇੱਥੇ ਗਰਾਊਂਡ।
ਤੇ ਡੰਬਲ ਡੁੰਬਲ, ਵੇਟ ਵੂਟ ਹੈਗਾ ਕਿ ਨਹੀਂ?
ਡੰਬਲ ਹੈਗੇ ਬਸ।
ਡੰਬਲ ਕੱਲੇ ਹੀ? ਬੈਂਚ ਪ੍ਰੈਸ ਵੀ ਲਾਇਆ ਕਰਨਾ, ਛਾਤੀ ਆ ਤੇ ਉਹ ਕਿੱਥੇ ਲਾਉਂਦੇ ਜੀ? ਇੱਕ ਦੋ ਦਿਨ ਕੱਢ ਲਿਆ ਕਰਨਾ ਵਿੱਚੋਂ, ਜਿਸ ਤਰ੍ਹਾਂ ਹਫ਼ਤੇ 'ਚ ਤਿੰਨ ਚਾਰ ਦਿਨ, ਦੋ ਚਾਰ ਕੁ ਦਿਨ ਲਾ ਲਈ ਗਰਾਊਂਡ, ਇੱਕ ਦਿਨ ਜਿਮ ਲਾ ਲਿਆ। ਜਿਮ ਜਿਸ ਤਰ੍ਹਾਂ ਡੌਲੇ ਲਾ ਲਏ, ਡੰਬਲ ਲਾ ਲਏ, ਛਾਤੀ ਲਾ ਲਈ, ਸ਼ੋਲਡਰ ਲਾ ਲਏ, ਹਨਾ, ਆਹ ਚੀਜ਼ਾਂ ਲਾਇਆ ਕਰ, ਕਿਉਂਕਿ ਇਹਦੇ ਨਾਲ ਪਾਵਰ ਵੀ ਪਊਗੀ। ਸਕੈਟ ਲਾ ਲਈ ਪੱਟਾਂ ਦੀ। ਇੱਧਰ ਆ ਆਈ ਆ। ਅੱਛਾ, ਬਾਕੀ ਬਚ ਗਈ ਹੈ। ਚਲੋ ਮਹਾਰਾਜ ਮਿਹਰ ਕਰੇ। ਜਦੋਂ ਵਗਦਾ ਰਿਹਾ ਉਦੋਂ ਫਿਰ ਫੁੱਲ ਹੀ ਚੱਲਿਆ ਕੰਮ। ਤੇ ਉਦਾਂ ਗਾਂਹ ਹੀ, ਗਾਂਹ ਤੱਕ ਹੀ।
ਆਹ ਪੈਲੀ ਆਪਣੀ ਤਾਂ ਦੋ ਕਨਾਲਾਂ ਸੀ ਗਾਂਹ ਤੇ ਉਹ ਪੈਲੀਆਂ ਉਹ ਉੱਥੋਂ ਦਾ ਹੀ ਸੀਗੇ।
ਅੱਛਾ, ਸਾਰੀਆਂ ਪੈਲੀਆਂ ਹੀ ਇਹ।
ਜਿੱਥੇ ਉਹ ਪਰਲਾ ਬੰਨਾ ਨਾ।
ਆਹੋ।
ਉੱਥੋਂ ਤਾਈਂ ਹੈ ਪੈਲੀਆਂ।
ਸਾਰੀਆਂ ਪੈਲੀਆਂ ਵਗਦੀਆਂ ਸੀ?
ਸਾਰੀਆਂ ਢਾਈਆਂ।
ਨਹੀਂ, ਇਹ ਵਗਦੀਆਂ ਸਾਰੀਆਂ ਪੈਲੀਆਂ?
ਹਾਂ, ਵਗਦੀਆਂ ਸੀ।
ਦੇਖੋ।
ਝੋਨੇ ਲੱਗਦੇ ਸੀ ਇੱਧਰ ਤਾਂ, ਸਾਰੇ ਝੋਨਾ ਸੀ।
ਠੀਕ ਹੈ, ਠੀਕ ਹੈ।
ਆਹ ਤਾਂ ਪਾਣੀ ਕਿ ਨਹੀਂ ਇੱਧਰ ਨੂੰ? ਝੋਨਾ ਸੀ ਸਾਰਾ ਇਹ।
ਸਾਰਾ ਝੋਨਾ ਸੀ।
ਹਾਂ, ਐ ਨੂੰ ਵੇਹਲੀ ਥੱਲੇ।
ਹਾਂ।
ਪੁਰਾਣਾ।
ਪੁਰਾਣਾ।
ਆਹੋ, ਪੁਰਾਣਾ ਪੰਜਾ ਵੇਖ ਲਾ।
ਇਹ ਵਿਆਹਾਂ 'ਚ ਬੜੇ ਚੁੰਗਦੇ ਰਹੇ।
ਆਹੋ, ਪਹਿਲਾਂ ਜਦੋਂ ਵਿਆਹਾਂ 'ਚ ਬੜੇ ਸੁੱਟਦੇ ਹੁੰਦੇ ਦਹੇ ਦੁੱਕੀਆਂ।
ਇਹ ਦਰਿਆ 'ਚੋਂ ਆਇਆ ਹੋਣਾ ਈ।
ਸਹੀ ਗੱਲ ਭਲਵਾਨਾ, ਉਹ 'ਚੋਂ ਆਇਆ ਨਾ। ਇਧਰ ਕਰੋ, ਕਰਮਾਂ ਵਾਲਾ ਹੁੰਦਾ ਜੋ। ਵਾਹ ਵਾਹ।
ਗਿੱਲੀ ਤੇ ਨਹੀਂ ਆ?
ਨਹੀਂ, ਨਹੀਂ ਜੀ।
ਸੁੱਕੀ ਹੈ ਨਾ?
ਹਾਂਜੀ, ਹਾਂਜੀ।
ਮੈਂ ਗਰਾਊਂਡ ਦੇ ਸਿਰ ਤੇ ਹੀ ਜੇ ਮੈਚ ਮੇਰੇ ਭਰਾ।
ਨਹੀਂ, ਨਹੀਂ, ਗਰਾਊਂਡ ਤਾਂ ਜੰਮਿਆ ਪੂਰਾ ਜੀ।
ਠੀਕ ਹੈ।
ਭਲਵਾਨ ਜੀ, ਪੋਡਕਾਸਟ ਕਰਿਆ ਕਰੀਏ ਆਪਾਂ ਵੀ।
ਹੈਂ?
ਪੋਡਕਾਸਟ।
ਕਰਦੇ ਆ। ਹੁਣ ਮੇਰੀ ਉਹ ਸਿਮਰਨਜੀਤ, ਉਹਦੇ ਨਾਲ ਹੋਈ ਸੀ ਗੱਲ।
ਹਾਂਜੀ।
ਫੋਨ ਕਰਦਾ ਰਿਹਾ, ਕਹਿੰਦਾ ਕਰੀਏ। ਮੈਂ ਕਿਹਾ ਨਾ ਥੋੜ੍ਹਾ ਜਿਹਾ ਮੌਸਮ ਜਿਹਾ ਸਹੀ ਹੋ ਜੇ ਤੇ ਕਰਦੇ ਆ। ਵਾਹਵਾ ਮੁੱਦੇ ਜਿਹੇ ਹੈਗੇ ਬੋਲਣ ਵਾਲੇ, ਕੋਈ ਨਹੀਂ ਦੱਸਦੇ ਫਿਰ ਲੋਕਾਂ ਨੂੰ ਗੱਲਾਂ ਬਾਤਾਂ।
ਹਾਂਜੀ।
ਬਾਕੀ ਵਾਲਾ ਕੀ ਚੱਕਰ ਆ, ਜਿਹੜਾ ਸਮਾਂ ਨਾ, ਸਮਾਂ ਨਹੀਂ ਹੁਣ ਸਹੀ। ਪਲੇਅਰ ਹੁਣ ਲਾ ਲਓ ਕਿ ਕਬੱਡੀ ਦਾ ਤੇ ਕੰਮ ਖਰਾਬ ਹੀ ਕਰਤਾ ਨਾ। ਵੀ ਇਹ ਅਸਲ 'ਚ ਨਾ ਜਿਹੜੀ ਕੋਈ ਵੀ ਚੀਜ਼ ਹੁੰਦੀ ਨਾ, ਟੇਬਲ ਟਾਕ ਕਰਨ ਵਾਲੀ ਆ।
ਹਾਂਜੀ।
ਸੋਸ਼ਲ ਮੀਡੀਆ ਤੇ ਲਿਆਉਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਇਹ ਬਹਿ ਕੇ ਫਿਰ ਗੱਲਾਂ ਕਰਨ ਵਾਲੀਆਂ। ਸੁਧਾਰ ਤੇ ਹਰ ਕਿਸੇ ਚੀਜ਼ 'ਚ ਚਾਹੀਦਾ, ਚਲੋ ਮੰਨਦੇ ਆ ਹਨਾ, ਪਰ ਆਪਾਂ ਭੰਡੀ ਕਿਹਦੀ ਕਰਦੇ ਆ? ਆਪਣੇ ਆਪ ਦੀ ਕਰੀ ਜਾਂਦੇ ਆ। ਕੋਈ ਵੀ ਚੀਜ਼ ਹੈ ਨਾ, ਆਪਣੇ ਆਪ ਨੂੰ ਭੰਡੀ ਜਾਂਦੇ ਆ।
ਕੋਈ ਬਹਿ ਕੇ ਆਪਾਂ ਕੰਮ ਇਹ ਕਰੋ ਨਾ, ਇਹ ਆਪਾਂ ਯੂਥ ਵਾਸਤੇ ਕੀ ਕਰ ਸਕਦੇ ਹਾਂ, ਆਉਣ ਵਾਲੇ ਬੱਚਿਆਂ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਹਨਾ, ਆਹ ਚੀਜ਼। ਬੜੇ ਮੁੱਦੇ ਆ ਬੋਲਣ ਦੇ, ਬੋਲਾਂਗੇ। ਸਿਮਰਜੀਤ ਜੋਤ ਨਾਲ ਕਰਨੀ, ਉਹ ਸਿਮਰਜੀਤ ਜੋਤ ਹੀ ਹੈ ਨਾ?
ਹਾਂਜੀ, ਸਿਮਰਜੀਤ ਮਾਨ ਆ ਕਿ ਹਾਂਜੀ।
ਸਿਮਰਜੀਤ ਸਿੰਘ ਮਾਨ। ਹਾਂ, ਉਹਦੇ ਨਾਲ ਕਰਨੀ ਇੰਟਰਵਿਊ। ਉਹਦੇ ਨਾਲ ਕਰਕੇ ਫਿਰ ਬੜੀਆਂ ਗੱਲਾਂ ਬਾਤਾਂ ਕਰਨ ਵਾਲੀਆਂ, ਫਿਰ ਕਰਦੇ ਆਂ ਕਿਸੇ ਦਿਨ, ਕਰਦੇ ਆਂ ਹੁਣ। ਆਹ ਦੂਜਾ ਫਰਵਰੀ ਚ ਕਰਾਂਗੇ, ਫਿਰ ਕਰਦੇ ਆਂ ਲਾਉਣੇ।
ਅਖਾੜੇ ਦੀ ਵੀਡੀਓ ਬਣਾ ਲਿਆ ਕਰੀਏ ਭਲਵਾਨ ਜੀ ਥੋੜ੍ਹੀ ਬਹੁਤੀ ਕਦੀ।
ਅਖਾੜੇ ਦੀ?
ਹਾਂਜੀ।
ਉਹ ਅਖਾੜੇ ਦੀ ਮੈਂ ਭਲਾ ਕਿਉਂ ਨਹੀਂ ਬਣਾਉਂਦਾ?
ਹਾਂਜੀ।
ਮੈਨੂੰ ਉਹ ਥੋੜ੍ਹਾ ਜਿਹਾ ਨਾ ਲੋਕਾਂ ਨੇ ਭਲਾ ਕੀ ਕਿਹਾ ਸੀ ਉਦੋਂ, ਕਹਿੰਦੇ ਵੀ ਇਹ ਅਖਾੜਾ ਖੂੜਾ ਥੋੜ੍ਹੀ ਇਹਨੇ ਬਣਾਇਆ ਵਾ।
ਹਾਂਜੀ।
ਇਹਨੇ ਤੇ ਉਹ ਬੁਲਾਉਣੇ ਤੇ ਬਲੌਗ ਆ।
ਅੱਛਾ, ਅੱਛਾ।
ਵੀ ਅਖਾੜਾ ਥੋੜ੍ਹੀ ਇਹਨੇ ਚਲਾਉਣਾ, ਬਲੌਕਾਂ ਵਾਸਤੇ ਇਹਨੇ ਬਣਾਇਆ ਜੁਗਾੜ। ਤੇ ਪਰ ਮੈਂ ਇਹ ਗੱਲ ਕਹੀ, ਮੈਂ ਜੇ ਮੈਂ ਬਲੌਕਾਂ ਵਾਸਤੇ ਬਣਾਇਆ ਨਾ ਜਿੱਦਾਂ ਮਰਜ਼ੀ, ਤੇ ਕਿੱਲਾ ਥਾਂ ਛੱਡ ਕੇ ਤੇ 20 ਲੱਖ ਰੁਪਏ ਲਾ ਕੇ ਤੇ ਬਣਾ ਲਓ ਬਲੌਕ ਤੁਸੀਂ ਵੀ।
ਹਾਂਜੀ। ਹਾਂਜੀ।
ਜੇ ਤੁਸੀਂ ਕਹਿੰਦੇ ਜੇ ਭਲਵਾਨ ਨੇ ਬਲੌਕਾਂ ਵਾਸਤੇ ਬਣਾਇਆ।
ਹਾਂਜੀ।
ਬਲੌਕ ਤੇ ਆਪਾਂ ਇੱਕ ਨਹੀਂ ਪਾਇਆ ਅਖਾੜੇ ਦਾ ਕਦੀ।
ਹਾਂਜੀ, ਕਿੰਨਾ ਚਿਰ ਹੋ ਗਿਆ ਭਲਵਾਨ ਜੀ?
ਨਹੀਂ ਪਾਇਆ ਹੀ ਨਹੀਂ ਕਦੀ।
ਸਿਆਲ 'ਚ ਤੇ ਪਾਇਆ ਹੀ ਨਹੀਂ ਇੱਕ ਵੀ।
ਹਾਂ। ਉਹ ਨਹੀਂ ਬਈ, ਲੋਕੀ ਆਪ ਨਹੀਂ ਕੁਝ ਕਰਨਾ ਲੋਕਾਂ ਨੇ, ਤੈਨੂੰ ਪਤਾ ਦੂਜੇ ਨੂੰ ਨਹੀਂ ਕਰਨ ਦੇਣਾ ਕਿਸੇ ਨੂੰ।
ਬਸ ਬਸ ਉਹੀ ਆ, ਉਹ ਬੈਠੇ ਮੇਰੇ ਵਰਗੇ।
ਹੁਣ ਕਿੰਨੇ ਉੱਥੇ ਮੁੰਡੇ ਖੇਡਦੇ ਆ, ਸਾਰਾ ਕੁਝ ਕਰਦੇ ਆ, ਹਨਾ, ਰੌਣਕ ਲੱਗੀ ਰਹਿੰਦੀ ਆ। ਰਾਤੀਂ ਹੁਣ ਮੇਰੀ ਗੱਲ ਸੁਣੀਂ, ਮੈਨੂੰ ਇੰਨੀ ਚਾਅ ਚੜ੍ਹਿਆ ਵੀ ਆਪਾਂ ਮੈਚ ਤੇ ਗਏ ਆ।
ਹਾਂਜੀ।
ਮੇਰੇ ਹਿਸਾਬ ਨਾਲ ਘੱਟੋ ਘੱਟ 10 ਬੰਦੇ ਮਗਰੋਂ ਆਇਆ ਕੋਈ। ਤੇ ਉਹਨਾਂ ਨੂੰ ਘਰਦਿਆਂ ਨੇ ਚਾਹ ਪਾਣੀ ਪਿਆਇਆ ਤੇ ਭਾਂਡੇ ਉੱਥੇ ਜੂਠੇ ਪਏ। ਤੇ ਮੈਂ ਕਿਹਾ ਮਾਲਕਾ, ਐਦਾਂ ਹੀ ਭਾਂਡੇ ਜੂਠੇ ਖਿੱਲਰੇ ਰੱਖੀਂ। ਹਨਾ, ਕਿ ਘਰ ਵਸਦਾ ਹੀ ਘਰ ਚੰਗਾ ਲੱਗਦਾ ਵੀ ਜਿੱਥੇ ਭਾਂਡੇ ਧੁਪਦੇ ਰਹਿਣ, ਜਿੱਥੇ ਪਏ ਰਹਿਣ ਵੀ ਜੂਠੇ ਭਾਂਡੇ ਹੈਗੇ ਆ।
ਹਾਂਜੀ।
ਤੇ ਜਿੱਥੇ ਧੋਤੇ ਹੀ ਪਏ ਉਹਨਾਂ ਦਾ ਕੀ ਪਤਾ, ਆਪ ਚਾਰ ਜੀ ਹੋਣਗੇ ਤੇ ਉਹ ਧੋਤੇ ਹੀ ਰਹਿਣੇ ਆ, ਉਹਨਾਂ ਦਾ ਕੀ ਆ? ਜਿੱਥੇ ਭਾਂਡੇ ਖਿੱਲਰੇ ਆ ਨਾ, ਉੱਥੇ ਬਰਕਤ ਆ।
ਵਾਹਿਗੁਰੂ।
ਜਿੱਥੇ ਜੂਠ ਹੈਗੀ ਆ, ਜੂਠੇ ਭਾਂਡੇ ਪਏ ਆ, ਉੱਥੇ ਬਰਕਤ ਆ। ਤੇ ਜਿੱਥੇ ਚਾਰ ਜੀ ਆ, ਉਹਨਾਂ ਨੇ ਧੋ ਲਏ, ਤੇ ਉੱਥੇ ਕੀ ਬਰਕਤ ਹੋਣੀ?
ਹਾਂਜੀ।
ਵਧੀਆ ਲੱਗਾ ਮੈਨੂੰ ਵੀਡੀਓ ਦਾ।
ਹਾਂ, ਮੈਨੂੰ ਆਪ ਬੜਾ ਵਧੀਆ ਲੱਗਾ ਤੇ ਮੈਂ ਕਿਹਾ ਮਾਲਕਾ ਏਦਾਂ ਰੱਖੀਂ। ਹੁਣ
ਕਰਮਾਂ ਵਾਲਿਆਂ ਘਰੇ ਬੰਦੇ ਹੁੰਦੇ ਭਲਵਾਨ ਜੀ।
ਕਰਮਾਂ ਵਾਲਿਆਂ ਘਰੇ ਯਾਰ, ਕੌਣ ਕਿਸੇ ਦੇ ਘਰੇ ਆਉਂਦਾ ਈ? ਇੱਥੇ ਟਾਈਮ ਹੈਗਾ ਕਿ ਤੂੰ?
ਨਹੀਂ, ਹੁਣ ਤੁਸੀਂ ਦੱਸੋ, ਤੁਸੀਂ ਆਏ, ਮੇਰੀ ਤਾਂ ਤੁਹਾਡੇ ਨਾਲ ਨਾਰਾਜ਼ਗੀ, ਤੁਸੀਂ ਆਏ ਕਿਉਂ ਨਹੀਂ ਆਉਂਦੇ?
ਉਹ ਮੈਂ ਜਾਂਦਿਆਂ ਜਾਂਦੇ ਆ।
ਉਹ ਬੁੱਢਾ ਇਹਨੇ ਜਾਣਾ ਕਿਤੇ ਤੇ ਉਹਨੂੰ।
ਉਹ ਮੈਂ ਤੈਨੂੰ ਕਿਹਾ ਜਾਂਦੇ ਤੇਰਾ
ਤੇਰੀ ਥਾਰ ਕਿੱਥੇ ਆ? ਤੁਹਾਡੀ ਕਿਰਪਾ ਨਾਲ ਦਰਸ਼ਨ ਮੇਲੇ ਕਰਨ ਦੀ ਆ। ਹਾਂ, ਤੁਹਾਡੀ ਮਿਹਰ ਨਾਲ ਗੁਰੂ ਘਰਾਂ 'ਚ ਤੁਰੀਆਂ ਫਿਰਦੀਆਂ ਹੋਵੇ। ਕੋਈ ਨਹੀਂ, ਯਾਰਾਂ ਨੂੰ ਤਾਰਿਆ ਨਾ, ਫਿਰ ਕੀ ਹੋਇਆ?
ਯਾਰ ਗੱਡੀ ਚੋਂ ਤਾਰਿਆ ਪਾਤਸ਼ਾਹ ਨੂੰ।
ਨਹੀਂ ਤਾਰਿਆ ਮੈਨੂੰ ਤੇ ਉੱਤਰ ਗੱਡੀ ਚੋਂ। ਮੋਟਿਆ ਤੇਰੇ
ਗਾੜੀ ਬਹਿਣ ਨੂੰ ਥਾਂ ਪਿੱਛੇ ਬਾਰੀ ਨਹੀਂ ਹੈਗੀ, ਫਿਰ ਕਿੱਥੇ ਬਹਿੰਦੇ?
ਇਹਦੀ ਵੀਡੀਓ ਚੱਲੇ ਕੋਈ ਨਾ ਰੱਬਾ, ਇਹਨੇ ਵਿਊ ਕੋਈ ਨਾ।
ਮੈਂ ਗਿਆ ਸ਼ਰਾਬ।
ਉਹਦੀ ਗੱਲ ਸੁਣ, ਮੈਂ ਨਾ ਇੱਕ ਜੁਬਨ ਨੂੰ ਆਖਿਆ,
ਕੋਈ ਨਾ ਫੇਮਸ ਸ਼ਬਦ ਰੱਖ ਕੋਈ ਨਾ ਕੋਈ।
ਨੋਟ ਲੱਭਣ ਦਿਆ ਮੈਂ ਹੁਣ ਚੱਲ।
ਲੱਭ।
ਆ ਲੱਭ ਗਿਆ, ਮੈਨੂੰ ਲੱਭ ਗਿਆ।
ਹਾਂ, ਲੱਭ ਲੱਭ।
ਉਹ ਕਿਸੇ ਨੇ ਲਿਖਿਆ ਵਿੱਚ ਦੂਜੀ, ਉਹ ਮੈਂ ਆਂਦਾ ਬਾਪੂ ਨੂੰ ਕਹਿੰਦੇ ਨੇ ਜੋਗਰਾਜ ਵਰਗਾ ਲੱਗਦਾ। ਬੁੱਢੀ ਨੂੰ ਕਹਿੰਦਾ ਹੈ ਗੁਲਾਬੋ।
ਲੈ ਲਓ ਜੈ ਗੁਲਾਬੋ।
ਜੈ ਗੁਲਾਬੋ। ਜੇ ਹੋ ਗਈ ਹੈ ਕਿ ਕੀ ਕਹਿੰਦੇ ਹੁੰਦੇ ਉਹਨੂੰ ਰਾਜੇ?
ਹੋ ਗਿਆ ਮੋਨੇਟਾਈਜੇਸ਼ਨ?
ਕਿਤੇ ਅਜੇ ਨਹੀਂ ਆਇਆ।
ਹੋਈ ਨਹੀਂ ਕਹਿੰਦਾ ਜੀ ਮੋਨੇਟਾਈਜੇਸ਼ਨ।
ਮੇਰੇ ਬੜੇ ਵੀ ਹੋਏ ਫੇਸਬੁੱਕ ਤੇ 100 ਕੇ, 50 ਕੇ, 150, 200। ਜਿਹੜੀ ਉਦੋਂ ਨਹੀਂ ਤੂੰ ਵੀਡੀਓ ਬਣਾਈ, ਅਸੀਂ ਗੱਲਾਂ ਕਰਦੇ ਆ।
ਭਾਂਜੀ ਨੂੰ ਨਹੀਂ ਆਉਂਦੀ ਤੇ ਬਾਪੂ ਨੂੰ ਆਉਣ ਤੇ ਗੱਲ ਜੋ ਸੱਚ ਵਾ।
ਮੈਨੂੰ ਥੋੜੀ ਕੋਈ
ਬਾਪੂ ਜਿਹੜੇ ਹਿਸਾਬ ਨਾਲ ਸੁਨੱਖਾ, ਕਿਤੇ ਬੀਬੀ ਨਾ ਲੈ ਆਵੇ ਕੋਈ।
ਉਹ ਦੱਸ, ਉਹ ਤੈਨੂੰ ਕੌਣ ਜਾਣਦਾ ਨਾ, ਮੈਨੂੰ ਕੌਣ
ਅੱਗੇ ਮਾਤਾ ਦੀ ਗੱਲ ਹੀ ਮੰਨਦਾ, ਮੈਂ ਦੱਸਦਾ ਮੰਮੀ ਨੂੰ ਕੋਈ ਨਹੀਂ। ਮਾਤਾ ਆਂਦੀ ਜਦੋਂ ਮੈਂ ਗੱਲ ਕਰਦੀ ਮੈਂ ਗਲੇ ਟੁੱਟ ਕੇ ਪੈਂਦਾ। ਮੈਂ ਮਾਤਾ ਇਸੇ ਕਰਕੇ ਪੈਂਦਾ ਹੀ।
ਰਹਿੰਦਾ ਗੁੱਸੇ 'ਚ ਹੀ ਆ।
ਬਾਪੂ ਪੜ੍ਹ ਲੈਣਾ ਕਮੈਂਟ ਕਿ ਜੋਗਰਾਜ ਵਰਗਾ ਲੱਗਦਾ ਬਾਪੂ।
ਕਹਿੰਦਾ ਜਾ ਜਾ ਚੱਲ ਜਾ, ਇਹਨੂੰ ਜਾ ਚੱਲ ਜਾ ਚੱਲ ਜਾ ਜਾ।
ਉਹ ਕੀ ਕਰੂ ਤੇਰੀ ਮੂਵੀ ਓਏ?
ਆ ਜਾ ਚੱਲ ਜਾ, ਇਹਦਾ ਕੋਈ ਨਹੀਂ ਜਾਣਦਾ।
ਛੱਲੇ ਪਾਉਣੇ ਸੀ ਅੱਜ ਵੀਰ।
ਚੱਲੇ ਨਾ ਪਾਏ ਅੱਜ, ਇਹ ਕੰਮ ਪਿੰਡ ਦਾ ਹੋਇਆ ਸੈੱਟ ਨਾ।
ਉਹ ਜੱਸੇ ਤੇ ਜਿਹੜਾ ਬੋਲਿਆ ਉਹ ਬੜੀ ਘੈਂਟ ਕੀਤੀ ਉਹਨੇ ਗੱਲਬਾਤ, ਐਂਡ ਕਰਾ ਗਿਆ ਉਹ।
ਭਾਂਜੀ ਚਾਹੀਦਾ।
ਜੱਸੇ ਤੇ ਜੋ ਬੋਲਿਆ ਹੁਣ ਮੇਰੀ ਇੱਕ ਮਿੰਟ ਗੱਲ ਸੁਣ, ਆਪਾਂ ਕਿਸੇ ਜ਼ੀਰੋ ਜ਼ੀਰੋ ਫੋਲੋਵਰ ਆ ਜਿਹਦੇ ਹਨਾ, ਠੀਕ ਹੈ, ਤੂੰ ਮੇਰੀ ਗੱਲ ਸੁਣ, ਜ਼ੀਰੋ ਤੈਨੂੰ ਵੀ ਕਿਸੇ ਨੇ ਫੋਲੋ ਕੀਤਾ ਹੀ ਆ।
ਆਹੋ।
ਤੇਰਾ ਇਹਦਾ ਮਤਲਬ ਵੀ ਕੋਈ ਦੁਨੀਆ ਤੇ ਨਹੀਂ ਹੈਗਾ ਤੇਰਾ, ਕੋਈ ਸੱਜਣ ਨਹੀਂ ਹੈਗਾ ਤੇਰਾ।
ਫੁਕਰ ਬਣਾਉਂਦਾ।
ਵੇਖੀ ਮੈਂ ਕਹਿਣਾ ਚਾਹੁੰਦਾ।
ਅੱਛਾ ਤੂੰ ਜ਼ੀਰੋ ਆ ਤੇ ਤੇਰੀ ਬੜੀ ਰੈਪੂਟੇਸ਼ਨ ਬਣ ਗਈ ਜ਼ੀਰੋ ਦੇ ਨਾਲ।
ਵੀ ਮੈਂ ਕੀਤਾ ਕਿਸੇ ਨੂੰ ਨਹੀਂ ਹੈ, ਮੈਂ ਨਾ ਤੂੰ ਹੈਗਾ ਕਿਸੇ ਦਾ ਨਹੀਂ ਫਿਰ।
ਨਹੀਂ ਨਹੀਂ, ਇਹ ਇੱਕ ਚੀਜ਼ ਆ, ਕੋਈ ਨਾ ਕੋਈ ਤੇ ਤੇਰੀ ਜ਼ਿੰਦਗੀ ਦੇ ਵਿੱਚ ਖਾਸ ਹੈਗਾ ਨਾ ਕੋਈ, ਪੰਜਾਂ ਸੱਤਾਂ ਦਹਾਂ ਨੂੰ ਤੇ ਰੱਖ।
ਕੋਈ ਮਾਮੇ ਦੇ ਮੁੰਡੇ ਨੂੰ ਕਰ ਲੈ, ਕੋਈ ਚਾਚੇ ਦੇ ਮੁੰਡੇ ਨੂੰ।
ਵੀ ਜ਼ੀਰੋ। ਇਹਦੇ ਨਾਲ ਕੀ ਤੂੰ ਸਾਬਤ ਕਰਨਾ?
ਹੈ ਗੱਲ ਕਿ ਨਹੀਂ? ਮੈਨੂੰ ਆ ਵੇਖ ਇੱਕ ਦਿਨ ਬੜਾਇਆ ਮੈਂ
ਮੇਰੇ ਹਿਸਾਬ ਨਾਲ ਮੇਰਾ 300 350 ਜਿਹੜਾ ਸਾਰੇ ਜਾਣ।
ਭਾਂਜੀ ਸਾਡਾ ਹੈਗਾ।
ਯਾਰ ਮੈਨੂੰ ਜਿਹੜਾ ਭੇਜਦਾ, ਮੈਨੂੰ ਕੋਈ ਕਵੇ ਕੈਲੈਪ ਕਰਦੇ ਜਾਂ ਇਦਾਂ ਕਰਦਾ, ਮੈਂ ਨਹੀਂ ਵੇਖਿਆ ਕਦੇ।
ਆਹੋ ਭਾਂਜੀ, ਇਹ ਗੱਲ ਹੈ ਸੁੱਖ।
ਮੈਂ ਧੱਕੀ ਤੁਰਿਆ ਹੁੰਦਾ, ਮੈਂ ਨੀ ਕਦੇ ਕਿਹਾ ਕਦੇ।
ਭਾਂਜੀ ਪਿੱਛਾ ਸੁਣਦਾ ਅੱਜ ਭਾਂ ਦਾ ਉਸਤਾਦ ਦਾ। ਜੇ ਕੋਈ ਬੰਦਾ ਵੀ ਭਾਨੂੰ ਕਹਿੰਦਾ ਨਾ ਸਟੋਰੀ ਪਾ ਦੇ, ਮੱਲਾ ਦੂਜਾ ਮਰ ਕਲੈਬ ਕਰਦੇ ਕੁਛ, ਭਾਨ ਉਸੇ ਚੁੱਕਦਾ ਈ।
ਮੈਂ ਨਹੀਂ ਕਦੇ ਵੇਖਿਆ। ਉਹ ਮੈਂ ਤੈਨੂੰ ਉਹ ਕੱਪੜਿਆਂ ਵਾਲਾ ਨਹੀਂ ਮੁੰਡਾ, ਉਹ ਕੱਪੜੇ ਵਾਲੇ ਨਹੀਂ ਆ ਜਿਹੜਾ, ਉਹ ਕੱਪੜੇ ਵਾਲਾ ਮੁੰਡਾ ਤੇ ਉਹ ਦੂਜਾ ਮਰਾ ਮੈਨੂੰ ਕਹਿੰਦਾ ਕੀ ਨਾਲ ਇਦਾਂ ਹੀ ਉਹ ਮੇਰੀ ਸਟੋਰੀ ਜੀ ਪਾ ਦੇ ਕੱਪੜਿਆਂ ਦੀ।
ਕੜੇ ਬੜੇ ਬੜੇ ਸਟਾਰ ਆਖਣਗੇ ਨਹੀਂ ਅਸੀਂ ਵੇਖ ਕੇ ਚੁੱਕਦੇ ਆ।
ਮੈਂ ਕੋਈ ਚੱਕਰ ਨਹੀਂ, ਪਾ ਦੇਣੇ। ਮੈਂ ਜੇ ਤੇਰਾ ਇਹਦੇ ਨਾਲ ਘਰ ਚੱਲਦਾ ਤੇ ਸਾਨੂੰ ਕੀ ਗੱਲ
ਆਹੋ, ਇਹ ਵੀ ਗੱਲ ਭਾਂਜੀ।
ਜੇ ਵੈਗਰੂ ਨੇ ਇੰਨੇ ਜੋਗਾ ਕੀਤਾ
ਯਾਰ ਮੇਰੀ ਗੱਲ ਸੁਣ, ਜੇ ਤੇਰਾ ਇਹਦੇ ਨਾਲ ਸਾਡੇ ਕਹਿਣ ਨਾਲ ਤੇਰੀ ਗਾਹਕੀ ਵੱਧਦੀ ਆ ਤੇ ਸਾਨੂੰ ਕੀ, ਤੈਨੂੰ ਜੇ ਰੋਟੀ ਉਹਦੇ ਚੋਂ ਲੱਭਦੀ ਆ ਤੇ ਸਾਡਾ ਕੀ ਜਾਣਾ। ਹੁਣ ਉਦਾਂ ਦੇ ਪੈਸੇ ਲੋਕਾਂ ਤੋਂ ਹੋਈ ਜਾਂਦੇ।
ਅੱਛਾ, ਜਿੱਦਾਂ ਦਾ ਸੋਨੇ ਵਰਗੇ।
1,40,000 ਨੂੰ ਹੋਣਾ।
ਨਹੀਂ ਭਲਵਾਨ ਜੀ, ਤੁਸੀਂ ਕਿਦਣ ਵੇਖਿਆ ਜੀ?
ਮੈਂ 5-6 ਦਿਨ ਹੋ ਗਏ।
ਅੱਜ ਪੰਜਾਂ ਛੇਆਂ ਦਿਨਾਂ 'ਚ ਫਿਰ 20,000 ਵੱਧ ਗਿਆ ਜੀ।
ਪੰਜ ਲਏ, ਹੁਣ ਮਹਿੰਗਾ ਹੋ ਗਿਆ ਜੀ।
ਸਹੀ ਗੱਲ ਆ, 70 ਨੂੰ ਹੋ ਗਿਆ, 70 ਨੂੰ।
ਕਿੰਨੇ ਦਾ ਬਣਾਇਆ ਜੀ?
ਹਨੂਮਾਨ ਜੀ ਬਣਾਏ ਹਾਂ।
ਵੱਧ ਗਿਆ ਨਾ। ਬਸ ਇਹੋ ਹੀ ਆ ਵੀ ਇਹਦੀ ਨਕਲ ਜੀ ਨਹੀਂ ਮਿਲਦੀ ਹੈਗੀ, ਜਿੱਥੇ ਨਕਲ ਮਿਲ ਗਈ।
ਹਾਂ, ਬੁਲਟ ਕਹਿੰਦਾ ਵੀ ਮੈਂ 1000 ਰੁਪਇਆ ਦੂੰ ਜਿਹੜਾ ਮੇਰੇ ਬਰਾਬਰ ਕੋਈ ਬੁਲਟ ਚੱਕਰ ਲਾਣਾ, ਸਮਾਂ ਬੜਾ ਸੀਮਤ ਆ। ਇੱਧਰ ਸਿੰਘ ਫਸੇ ਪਏ ਆ, ਐਨ ਬੱਲੇ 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 ਬੱਲੇ, ਐਨ ਤਾੜੀਆਂ ਵੱਜ ਰਹੀਆਂ, ਮੈਚ ਜੱਫੇ ਚੋਟੀ ਦੇ ਲੱਗ ਰਹੇ ਆ। ਦੁਨੀਆ ਕਬੱਡੀ ਦੀ ਫੈਨ ਰਕਾਨੇ ਕੀ ਚੜ੍ਹਦੇ ਕੀ ਲਹਿੰਦੇ ਤੇ ਕਾਲੇ ਕੇ ਧਾਰ ਦੀ ਧਰਤੀ ਦੇ।
ਲਓ ਅਗਲੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਸੈਦੋ ਵਾਲੀਆ, ਜੱਗੂ ਸੈਦੋ ਵਾਲੀਆ। ਕਬੱਡੀ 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 ਕਬੱਡੀ, ਗੁਰਵੀਰ ਸਿੰਘ Gopi Frandipuria.
ਪਰਵਾਨਾ ਖਿਡਾਰੀ ਕਦੇ ਇੰਗਲੈਂਡ ਦੇ ਖੇਡ ਮੈਦਾਨ ਤੇ ਕਦੇ ਕਹਿੰਦੇ ਮੇਰੇ ਮਿੱਤਰੋ ਯੂਰਪ ਦੀਆਂ ਗਰਾਊਂਡਾਂ 'ਤੇ ਖੇਡਣ ਵਾਲਾ ਸਿੰਧੜੀ ਘੋੜੀ ਵਾਂਗੂ ਭੱਜੂਗਾ। ਫਰੰਦੀਪੁਰੀਆ ਗੋਪੀ ਤਿਆਰ ਆ, ਏਕਮ ਫਤਾਹਪੁਰੀਆ ਤਿਆਰ ਆ। ਫਰੰਦੀਪੁਰੀਆ ਗੋਪੀ ਨਾਲ ਮੁਕਾਬਲਾ।
ਸਿੰਘ ਜੀ ਖਾਲਸਾ ਦੀ ਘਾਟ ਹਮੇਸ਼ਾ ਰੜਕਦੀ ਰਹਿਣੀ। ਲਓ ਫਰੰਦੀਪੁਰੀਆ ਔਰ ਗੁਲਜ਼ਾਰੀ, ਗੁਲਜ਼ਾਰੀ ਤੇ ਫਰੰਦੀ। ਸੰਗਤ ਖੁਸ਼ ਹੈ, ਸਾਰਾ ਕਾਲੇ ਕੇ ਹਥਾੜ ਨਗਰ ਜਿਹੜਾ ਖੁਸ਼ ਹੈ। ਔਰ ਜਿਹੜੇ ਲਾਈਵ ਵੇਖ ਰਹੇ ਹੈ, ਉਹਨਾਂ ਨੂੰ ਦੱਸ ਦਈਏ ਵੀ ਅੱਜ ਦਰਿਆ ਦੇ ਉੱਤੇ ਕਬੱਡੀਆਂ ਪੈ ਰਹੀਆਂ। ਆਓ ਸਾਹਮਣੇ ਮੇਰੇ ਮਿੱਤਰੋ, ਲੋਕਾਂ ਨੇ ਸਤਿਕਾਰ ਬਖਸ਼ਿਆ ਹੈ। ਔਰ ਅਰਵਿੰਦ ਕੌਸ਼ਲ ਸਾਹਿਬ ਸਾਡੀ ਖੇਡ ਕਬੱਡੀ ਦੇ ਬਹੁਤ ਅੱਛੇ ਬੁਲਾਰੇ। ਔਰ ਸਾਹਮਣੇ ਇਹ ਨਿੱਕਾ ਇਹ
ਲੱਗਿਆ ਬਾਕੀਪੁਰ ਕੇ ਗੁਰਦਾਸ ਦੀ ਰੇਡ ਪਈ ਹੋਈ ਆ, ਚਾਰੇ ਖਿਡਾਰੀ ਤਿਆਰ ਨੇ। ਏਕਮ ਫਤਾਹਪੁਰੀਆ ਲਾ ਕੋਈ ਕਰਾਰਾ ਜੱਫਾ। ਇਹਦੇ ਕਹਿੰਦੇ ਫਤਾਹਪੁਰ ਦੇ ਲਾਗੇ ਕਹਿੰਦੇ ਮੇਰੇ ਮਿੱਤਰੋ ਵੱਡੀ ਸਾਰੀ ਜੇਲ੍ਹ ਆ ਤੇ ਗੱਲਾਂ ਵੱਡੀਆਂ, ਪਰ ਫਰੰਦੀਪੁਰ ਨੇ ਟੱਕਰ। ਜਲਾਲ ਵਾਲਾ ਕਰੀ ਬੁੱਲ ਦੇ ਨੇੜੇ ਮੈਕ।
ਲਓ ਫਰੰਦੀਪੁਰੀਆ, ਫਰੰਦੀਪੁਰੀਆ, ਪਰ ਹਾਂ, ਮੈਂ ਪੱਬੇ ਨੂੰ ਲਾਂਭਾ ਦੇਣਾ। ਪੱਬਿਆ, ਆਓ ਸਾਹਮਣੇ ਜੱਗੂ ਆ ਗਿਆ। ਫਰੰਦੀਪੁਰੀਆ, ਗੋਪੀ, ਗੋਪੀ, ਗੋਪੀ। ਹੈੱਡ ਗ੍ਰੰਥੀ ਗੁਰਸਾਹਿਬ ਸਿੰਘ ਜੀ, ਗੁਰਦੁਆਰਾ ਬਾਬਾ ਵੀਰ ਸਿੰਘ ਜੀ ਵਡਾਲਾ, ਉਹਨਾਂ ਵੱਲੋਂ ਵੀ ਵੱਡੇ ਸਤਿਕਾਰ ਗੁਰੂ ਘਰ ਦੇ ਵਜ਼ੀਰਾਂ ਵੱਲੋਂ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਆਏ ਆ। ਸੋ ਮੈਂ ਸਤਿਕਾਰ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ। ਮਾਣੋ ਚਾਹਲ ਦੀ ਧਰਤੀ, ਬਾਬਾ ਗੁਰਬਚਨ ਸਿੰਘ ਜੀ ਮਾਣੋ ਚਾਹਲ, ਕਿ ਮਾਣੋ ਚਾਹਲ ਨਹੀਂ ਕਿਸੇ ਨੇ ਬਣ ਜਾਣਾ, ਘਰ ਘਰ ਪੁੱਤ ਜੰਮਦੇ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਫਰੰਦੀਪੁਰੀਆ।